ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਅੱਜ ਬਾਈ ਭੂਰੀ ਆਪਣਾ ਪਿੰਡ ਮਾ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਆ ਹਾਲ ਹੈ ਜੀ?
ਠੀਕ ਹੈ ਜੀ।
ਬਾਈ ਨੇ ਸਤਿ ਸ੍ਰੀ ਅਕਾਲ ਜਾਂਦੇ ਠਾਹ ਦੇ ਕੇ ਮਾਰੀ।
ਅਸੀਂ ਬਲੌਗ ਬਣਾਉਂਦੇ ਰਹਿੰਦੇ ਆ, ਸਾਡੀ ਮਸ਼ੀਨਾਂ ਵਾਲੇ ਹੁੰਦੇ ਆ ਨਾ, ਖੇਤੀ ਵਾਲੇ।
ਅੱਛਾ ਜੀ। ਬਾਈ ਕਿ- ਕਿਹੜਾ ਬਲੌਗ ਬਾਈ?
ਅ, ਅਮਨ ਬਲੌਗ, ਮਾਹਰ ਬਲੌਗ।
ਅੱਛਾ ਅੱਛਾ, ਅਮਨ ਬਾਈ, ਠੀਕ ਹੈ ਠੀਕ ਹੈ, ਅਮਨ ਬਾਈ ਆ ਬਾਈ ਦਾ ਬੇਟਾ। ਬਾਈ ਨੂੰ ਵੀ ਸ਼ੌਂਕ ਆ?
ਇਹਨੂੰ ਇਹ ਖੁੱਡਿਆਂ 'ਚ ਆਂਡੇ ਨਹੀਂ ਛੱਡਦਾ। ਓ ਇਧਰ ਆ ਜਾ। ਇਹ ਪਿੱਛੇ ਤੇ ਕੋਈ ਵੀ ਹੋਵੇ ਕਬੂ- ਕੁਛ ਕੋਈ ਆਪਣਾ ਜਾਂ ਘਰ ਨਹੀਂ ਹੁੰਦਾ, ਹੁਣ ਜਿੰਦੇ ਤਾਂ ਲੱਗਦੇ ਨਹੀਂ, ਇਹ ਖੁੱਡੇ 'ਚ ਕਬੂਤਰ ਚੱਕ ਲੈ ਜਾਂਦਾ।
ਅੱਛਾ ਜੀ। ਹਾਂ।
ਇੱਧਰ ਨਾ ਗੇਟ ਦੀ ਆਂਡੇ ਭੰਨ ਦਿੰਦਾ।
ਅੱਛਾ, ਪੂਰੇ ਪੂਰੇ ਕਿੰਨਾ ਟਾਈਮ ਹੋ ਗਿਆ ਰੱਖੇ ਨੂੰ? ਐ ਸਾਨੂੰ ਆ ਜਾ ਪੂਰੇ।
ਮੈਨੂੰ ਤਾਂ ਹੋ ਗਏ ਬਾਈ ਘੱਟੋ ਘੱਟ ਪੰਦਰਾਂ ਵੀਹ ਸਾਲ, ਵੀਹ ਸਾਲ ਹੀ ਹੋ ਗਏ।
ਅੱਛਾ ਜੀ।
ਹਾਂ,
ਫਿਰ ਬਾਜੀ ਬੂਜੀ ਕਿੰਨੇ ਕੁ ਛੱਡੀ ਆ ਬਾਈ?
ਬਾਜ਼ੀਆਂ ਤਾਂ ਘੱਟੇ ਛੱਡ ਹੁੰਦੀ ਆ, ਐ ਨਾ ਖੇਤੀ ਵਾਲਾ ਬੰਦਾ ਯਾਰ।
ਅੱਛਾ ਤਾਂ
ਹਾਂ, ਬਾਜ਼ੀਆਂ ਜੇ ਨੇੜੇ ਤੇੜੇ ਹੁੰਦੀ ਉਹ ਛੱਡ ਹੋ ਜਾਂਦੀ ਆ, ਦੂਰ ਵਾਲੀਆਂ ਮੁਸ਼ਕਲ ਹੋ ਜਾਂਦਾ।
ਅੱਛਾ।
ਗਿਆਰਾਂ ਬਾਰਾਂ ਡੰਗਰ ਰੱਖੇ ਵੇ ਆ, ਤਾਂ ਕਰਕੇ ਹੁਣ ਉਹ ਵੀ ਦੇਖਣੇ ਆ ਕਿ ਨਹੀਂ।
ਹਾਂ, ਠੀਕ ਆ ਠੀਕ ਆ ਠੀਕ ਆ।
ਹੁਣ ਇਹਨਾਂ ਨੂੰ ਵੀ ਦਾਣੇ ਇਕੱਲੇ ਨੇ ਪਾਉਣੇ, ਉਹਨਾਂ ਨੂੰ ਵੀ ਕੱਖ ਇਕੱਲੇ ਨੇ ਪਾਉਣੇ ਆ।
ਹਾਂ ਬਾਈ।
ਹਾਂ,
ਬਾਈ ਫਿਰ ਕਬੂਤਰ ਕਿੱਥੇ ਬਣਾਏ ਫਿਰ ਇਹ?
ਇਹ ਕਬੂਤਰ ਬਾਈ ਆਪਣੇ ਘਰ ਦੇ ਆ। ਇਹ ਇੱਕ ਜੋੜਾ ਕੱਲੂ ਤੇ ਆਇਆ ਵਾ ਤਾਂ ਆਹ ਕੱਲੂ ਨੇ ਕਬੂਤਰ ਕਿਤੇ ਬਾਜੀ ਬੂਜੀ ਦਾ ਤਾਂ ਜੜਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹਦੇ ਬਾਅਦ ਸੱਤ ਸਾਲ ਹੋ ਗਏ ਮੈਨੂੰ।
ਅੱਛਾ, ਬੜਾ ਸੋਹਣਾ ਬਾਈ। ਅੱਛਾ ਜੀ। ਇਹ ਕਬੂਤਰ ਨੂੰ ਬਾਈ ਹੈ?
ਹਾਂ, ਇਹਦੇ ਬੱਚੇ ਤੁਰਦੇ ਨਹੀਂ ਹੈਗੇ ਕਬੂਤਰ ਦੇ।
ਅੱਛਾ ਜੀ।
ਹਾਂ, ਇੰਨੀ ਖਾਸੀਅਤ ਆ।
ਠੀਕ ਆ।
ਇਹ ਲਾਲ ਚੀਨਾ, ਇਹਦੇ ਨਾਲ ਕਬੂਤਰੀ ਵੀ ਸੇਮੇ ਲਾਈ ਵੀ ਆ, ਉਹਦੀ ਤੈਨੂੰ ਅੱਖ ਵੀ ਦਿਖਾਉਂਦਾ।
ਅੱਛਾ। ਅੱਛਾ ਜੀ।
ਹਾਂ, ਉਹੀ ਜਿਹੀ ਅੱਖ ਆਪਣੇ ਉਹਦੇ ਨੇੜੇ ਤੇੜੇ ਚੱਲ ਹੋਊਗੀ ਨਹੀਂ, ਕਹਿ ਵੀ ਨਹੀਂ ਸਕਦਾ ਕਿਸੇ ਪਾ ਹੋ ਵੀ ਸਕਦੀ ਆ।
ਠੀਕ ਹੈ ਜੀ। ਕਿਆ ਨਾਮ ਪੁੱਤ ਤੇਰਾ?
ਬਾਕੀ ਕਿਸੇ ਦੇ
ਤੇਰਾ ਨਾਮ ਕਿਆ ਹੈ?
ਇਹ ਵੀਡੀਓ 'ਚ ਘੱਟੇ ਵਾਧੇ ਆਉਂਦਾ।
ਅੱਛਾ ਜੀ।
ਆ ਦੇਖ ਦੇਖ, ਇਹ ਜੀ ਅੱਖ ਕਿਸੇ ਕੋਲ ਨਹੀਂ ਹੋਊਗੀ।
ਬੱਲੇ ਯਾਰ ਬਾਈ, ਬੜੀ ਸੋਹਣੀ ਅੱਖ ਆ। ਦੀਵੇ ਜਿਹੇ ਆ ਨਾ ਉੱਪਰਲੀ ਸਾਈਡ ਨੂੰ।
ਹਾਂ, ਇਹਦੇ ਬੱਚੇ ਵੀ ਇਦਾਂ ਦੇ ਆ ਸਾਰੇ।
ਅੱਛਾ ਜੀ।
ਹਾਂ, ਆ ਦੇਖ ਇੱਧਰ ਵੀ ਉਹੀ ਸੇਮ ਆ,
ਹਾਂ ਬਾਈ ਯਾਰ।
ਪਾਣੀ ਵਾਲੀ ਅੱਖ ਲੈ ਸਾਈਡ 'ਤੇ ਕਰਕੇ ਦੇਖ।
ਹਾਂ।
ਇਹ ਮੇਰੇ ਤੇ ਕਈਆਂ ਨੇ ਮੰਗ ਲਈ ਕਬੂਤਰੀ। ਇਹ ਕੱਲੂ ਨੇ ਆਪਣਾ ਸਧਾਰ ਧਾਰਿਆ ਤਾਂ ਜੇ ਜਾਂਟੀ ਜਦ ਉਹ ਤੇ ਲਿਆਂਦਾ ਇਹਨੇ ਕੋਈ ਜੋੜਾ, ਇਹਦੇ ਪਾ ਉਹਦੇ ਬੱਚੇ ਨਹੀਂ ਹਿੱਲੇ।
ਅੱਛਾ। ਹਾਂ ਹਾਂ। ਅੱਛਾ। ਅੱਛਾ।
ਇਹ ਬੱਚਾ ਆ ਗਿਆ ਤੇ ਮੇਰੇ ਪਾ ਲੰਡਾ, ਇਹਦੀ ਪੂੰਛ ਹੋਈ ਵੀ ਦੀ ਪੱਟ।
ਅੱਛਾ। ਅੱਛਾ ਜੀ।
ਇਹ ਮੇਰੇ ਪਾ ਹਿੱਲ ਗਿਆ। ਕੱਲੂ ਕਹਿੰਦਾ ਤੂੰ ਐਂ ਕਰ ਵੀ ਇੱਥੇ ਹੀ ਰੱਖ ਲਾ, ਵੀ ਇਹਨੇ ਸਾਲੇ ਹਿਲਦੇ ਨਹੀਂ ਮੇਰੇ ਪਾ ਬੱਚੇ।
ਹੂੰ। ਠੀਕ ਆ।
ਮੈਂ ਕਿਹਾ ਚੱਲ ਕੋਈ ਨਾ। ਇਹਨੂੰ ਹੋ ਗਏ ਘੱਟੋ ਘੱਟ ਮੇਰੇ ਪਾ ਅੱਠ ਸਾਲ।
ਅੱਛਾ, ਕਬੂਤਰਾਂ ਕਬੂਤਰੀ ਜੋੜੇ ਨੂੰ ਹੈ।
ਹਾਂ, ਜੋੜੇ ਨੂੰ ਸੱਤ ਅੱਠ ਸਾਲ ਹੋ ਗਏ।
ਹਾਂ।
ਤੇ ਇੱਕ ਕਬੂਤਰ ਨੂੰ ਹੋ ਗਿਆ ਬੜਾ ਮੇਰਾ, ਇਹ ਤਾਂ ਦਸ ਸਾਲ ਹੀ ਹੋ ਗਏ, ਦਸ ਬਾਰਾਂ ਸਾਲ ਹੀ ਹੋ ਗਏ ਜੜਦੇ ਨੂੰ।
ਅੱਛਾ। ਅੱਛਾ।
ਇਹ ਵੀ ਕਬੂਤਰ ਬੜਾ ਮੇਰਾ।
ਇਹ ਕਿਹਦੇ ਲੈ ਕੇ ਆਂਦਾ ਬਾਈ?
ਇਹ ਆਪਣੇ ਘਰ ਦੇ ਕਬੂਤਰਾਂ ਦਾ ਪੱਠਾ ਦਾ। ਇਹ ਬਾਜੀ ਦਾ ਕਬੂਤਰ ਫੜਿਆ ਤਾਂ ਆਪਾਂ ਨੇ ਇੱਕ, ਉਹਦਾ ਬਣਾਇਆ ਤਾ ਜਰਦਾ।
ਅੱਛਾ। ਅੱਛਾ। ਠੀਕ ਹੈ। ਪਤਾ ਨਹੀਂ ਬਾਕੀ ਇਹਦਾ ਤਾਂ ਹੈ।
ਹਾਂ, ਇਹ ਨਹੀਂ ਪਤਾ ਕਿਹਦਾ ਤਾਂ ਹੁਣ ਬਾਜੀ ਦਾ ਕਬੂਤਰ ਤਾਂ ਠੱਲ ਉਹਦੇ ਬਾਈ ਵੀ ਤੀ
ਠੀਕ ਹੈ। ਕਿਤੇ ਬ- ਬੰਦਾ ਦੇਖ ਕੇ ਕਿਤੇ ਆ ਵੀ ਨਾ ਜਾਵੇ।
ਨਾ। ਆ ਦੇਖ ਜਾਮਣੀ ਪੰਜੇ ਇਹਦੇ। ਇਹ ਆਪਣੇ ਘਰ ਦਾ ਕਬੂਤਰ ਪੱਠਾ।
ਅੱਛਾ ਜੀ।
ਹੂੰ।
ਇਹ ਬਾਕੀ ਇਹ ਪੱਠੇ ਵਾਂ ਗਾਹਾਂ ਬਣੇ ਆ ਨਾ ਉਹਦੇ ਹੈ।
ਹਾਂ, ਇਹਨਾਂ ਦੇ ਫਿਰ ਮੈਂ ਪੱਕੇ ਰੱਖੇ ਵੇ ਨਾ ਜੋੜੇ, ਇਹ ਚਾਰ ਪੰਜ ਜੋੜੇ ਪੱਕੇ ਰੱਖੇ, ਫਿਰ ਇਹਨਾਂ ਦੇ ਬੱਚੇ ਨਹੀਂ ਤੁਰਦੇ ਯਾਰ ਬਿੰਦੂ।
ਅੱਛਾ ਅੱਛਾ ਜੀ। ਨਾ ਸਹੀ ਹੈ ਬਾਈ, ਸਹੀ ਆ।
ਹੁਣ ਆਪਾਂ ਜੇ ਦੇਖਿਆ ਵੀ ਹਾਂ ਚਲੋ ਇੱਥੇ ਕਿਤੇ ਬਾਜੀ ਦਾ ਆਇਆ ਵੀ ਜਾਂ ਇੱਧਰ ਉੱਧਰ ਤੇ ਫੜ ਕੇ ਆਪਾਂ ਜਿਹੜੇ ਬਣਾਉਂਦੇ ਆ ਨਾ ਸਾਲੇ, ਉਹ ਗਲਤ ਆ।
ਹਾਂ ਹਾਂ। ਹਾਂ
ਹੁਣ ਆਪਣੇ ਕਬੂਤਰਾਂ ਦਾ ਪਤਾ ਹੁੰਦਾ ਵੀ ਇਹਨਾਂ ਨੇ ਬੱਚਿਆਂ ਨੇ ਤੁਰਨਾ ਨਹੀਂ,
ਬਾਈ, ਉਹ ਕਬੂਤਰੀ ਦਿਖਾ ਚਿੱਟੇ ਅੱਖਾਂ ਵਾਲੀ।
ਤਾਂ ਕਿ ਇਹ ਵੀ ਕੱਲੂ ਵਾਲੇ ਕਬੂਤਰ ਦੀ ਪੱਠੀ ਆ।
ਹਾਂ।
ਆਪਣੇ ਪਿੰਡ ਵਿੱਚ ਪੂਰੀ ਬਾਈ ਕਿੰਨੇ ਬੰਦੇ ਵਾ ਕੱਲੂ ਦੇ ਕਬੂਤਰ ਹੋਣਗੇ?
ਹਾਂ, ਕੱਲੂ ਦੇ ਕਬੂਤਰ ਯਾਰ ਆ ਦੋ ਤਿੰਨ ਤਾਂ, ਦੋ ਤਾਂ ਮੇਰੇ ਪਈ ਬੈਠੇ, ਇਹਨਾਂ ਦੇ ਬਚੇ ਮੇਰੇ ਪਾਏ, ਬਾਕੀ ਤਾਂ ਯਾਰ ਹੁਣ ਕਈਆਂ ਨੇ ਲਕੋਏ ਵੀ ਹੋਣਗੇ ਉਹਦੇ।
ਨਹੀਂ, ਆਪਣੇ ਤੇਰਾਂ ਵਾਰ। ਅੱਛਾ।
ਆਏ ਮੈਂ ਤੈਨੂੰ ਕਾਹਨੂੰ ਕਹਾਂ, ਕਬੂਤਰ ਯਾਰ ਉਹਦੇ ਵਧੀਆ ਯਾਰ, ਆਪਾਂ ਐਵੇਂ ਹੀ ਕਹੀਏ, ਉਹਨੇ ਉਸਤਾਦ ਵੀ ਕੱਲੂ ਨੇ ਖਾਸੇ ਧਾਰੇ ਵੇ ਆ।
ਹਾਂ ਹਾਂ ਹਾਂ,
ਕਬੂਤਰ ਉਹਦੇ ਕੋਲ ਤਕਰੀਬਨ ਸਾਰੇ ਵਧੀਆ ਹੈ। ਉਹਦੇ ਕਬੂਤਰ ਯਾਰ ਉੱਡਦੇ ਵੀ ਹੈਗੇ ਆ, ਮੈਂ ਤੈਨੂੰ ਐਵੇਂ ਹੀ ਕਹਾਂ, ਮਿਹਨਤ ਵੀ ਕਰਦਾ ਯਾਰ, ਮਿਹਨਤੀ ਵੀ ਹੈਗਾ।
ਇਹ ਗੱਲ ਸਹੀ ਹੈ।
ਹੁਣ ਅੱਜ ਕੱਲ੍ਹ ਕਿਹੜਾ ਯਾਰ ਪਾ- ਦਾਣੇ ਪਾ ਕੇ ਅਸੀਂ ਪੁੱਛਦੇ ਨਹੀਂ, ਉਹਨੇ ਚੌਵੀ ਘੰਟੇ ਕਬੂਤਰਾਂ 'ਚ ਰਹਿਣਾ, ਫਿਰ ਜਿੱਤੂਗਾ ਵੀ ਉਹੀ ਕਿ ਨਹੀਂ ਜਿਹੜਾ ਚੌਵੀ ਘੰਟੇ ਕਬੂਤਰਾਂ 'ਚ ਰਹਿੰਦਾ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ। ਵੈਸੇ ਇੱਕ ਗੱਲ ਹੈਗੀ ਬਾਈ, ਅਗ ਆ ਧੁੱਪ ਧੁੱਪ ਦੇਖ ਲਈ ਬਾਈ, ਉਹ ਹੋਰ ਉਹ ਵਿਚਾਰਾ ਹੋ ਜਾਂਦਾ ਪੱਕਾ ਕਿ ਨਹੀਂ?
ਹਾਂ, ਔਖਾ ਯਾਰ, ਮਿਹਨਤ ਬਹੁਤ ਕਰਦਾ।
ਹੂੰ।
ਹੁਣ ਉਹਦੇ ਇੱਕ ਹੋਰ ਆ, ਜਾਂ ਮਰਜੀ ਚਲੇ ਜਾ, ਕੋਲ ਕਬੂਤਰ ਚਾਹੀਦਾ, ਤੈਨੂੰ ਕਬੂਤਰ ਹੀ ਚਾਹੀਦੀ, ਹਾਂ ਲੈ ਜਾ, ਇਹ ਨਾ ਨਹੀਂ ਕਰਦਾ ਹੈਗਾ।
ਹਾਂ ਹਾਂ, ਇਹ ਗੱਲ ਸਹੀ ਆ ਤੇਰੀ ਬਾਈ। ਜੇਕਰ ਹੁਣ ਅ- ਜੇਕਰ ਬਾਈ ਤੈਂ ਉਹਦੀ ਬਾਈ ਸਿਫਤ ਕਰੀ ਆ, ਹੋਰ ਬੰਦਾ ਦੂਏ ਬੰਦੇ ਦੀ ਸਿਫਤ ਕਰਨ ਨੂੰ ਥੋੜਾ ਕਚਕਰਾਉਂਦਾ ਹਨਾ।
ਹਾਂ, ਆਪਾਂ ਨੀ ਯਾਰ, ਆਪਾਂ ਜਿਹੜੀ ਗੱਲ ਸੱਚੀ ਉਹ ਸਾਡਾ ਦਿਲ ਦਾ ਸਾਫ਼ ਆ। ਹੁਣ ਉਹ ਹਲਵਾਈ ਦਾ ਕੰਮ ਜਾਣਦਾ, ਅਸੀਂ ਅੱਜ ਤੱਕ ਉਹਨੂੰ ਚਲੋ ਕੋਈ ਪ੍ਰੋਗਰਾਮ ਕਰਾਉਂਦੇ ਆ, ਠੀਕ ਆ, ਅਸੀਂ ਉਹਨੂੰ ਆਏ, ਉਹਨੇ ਸਾਨੂੰ ਆਏ ਨਹੀਂ ਕਿਹਾ ਵੀ ਪੈਸੇ ਇੰਨੇ ਲੈਣੇ ਆ।
ਹਾਂ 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 ਹਾਂ।
ਉਹਨੇ ਕੰਮ ਕਰ ਦੇਣਾ, ਉਹ ਕਹਿਣਾ ਜਿਹੜੇ ਦੇ ਦਿਓ ਜਿਹੜਾ ਕੋਈ ਦੇਣਾ। ਕੱਲੂ ਵਾਲੇ ਜੋੜੇ ਹੋਆ।
ਅੱਛਾ,
ਹਾਂ, ਦੇਖ ਇੱਧਰ, ਉਹ ਦੋ ਬੱਚਿਆਂ ਦੇ ਰੰਗ ਲਾਇਆ,
ਉਧਰ ਬਾਈ ਤਾਂ ਪੰਜ ਚਾਰ ਰੱਖੇ ਹੋਏ ਆ ਬਸ।
ਫੇਰ ਉਹਨਾਂ ਦੇ ਬਚੇ ਆ ਇਹ।
ਅੱਛਾ,
ਹਾਂ, ਉਹਨਾਂ ਦੇ ਬਚੇ ਆ ਇਹ।
ਆ ਆ ਤਾਂ ਮੈਨੂੰ ਪੱਕੀ ਲੱਗਦੀ ਆ।
ਆ ਜਰਦੀ ਇਹ ਪਿਆ ਉਹਦੀ ਬਰਸਾਤ ਦੀ ਪੱਠੀ ਕੱਢੀ ਵੀ, ਬਰਸਾਤਾਂ 'ਚ ਬੱਚਾ ਕੱਢਿਆ ਤਾਂ ਇਹ ਹੈ ਉਹਨਾਂ ਦੀ ਆ।
ਹਾਂ, ਹੈ ਉਹਨਾਂ ਦੀ ਹੈ ਨਾ। ਅੱਛਾ, ਉਹ ਬਾਈ ਕਲਸਰੇ ਜੀ ਉਹ ਚਾਪ ਜਾ।
ਹੂੰ। ਉਹ ਉਹ ਤਾਂ ਯਾਰ ਆਪਣੇ ਪਿੰਡ ਨਦੀ ਟੁੱਟੀ ਦੀ ਜ਼ਿਆਦਾ ਜਦ ਸਰਬਜੀਤ ਲਿਆਇਆ ਤਾ ਚੱਕ ਕੇ, ਉਹ ਸੁਰਤਾਂਪੁਰ ਪਿੰਡ ਤੇ।
ਹੂੰ। ਹਾਂ। ਅੱਛਾ ਅੱਛਾ।
ਹਾਂ, ਉਹ ਕਚੀਨਾ ਆ। ਹਾਂ, ਸੁਰਤਾਂਪੁਰ ਪਿੰਡ ਤੇ ਲਿਆਇਆ ਤਾ ਜਦੋਂ ਚੱਕ ਕੇ।
ਹਾਂ ਹਾਂ ਹਾਂ, ਠੀਕ ਆ। ਤੇ ਚੱਲ ਦਿਖਾ ਫਿਰ ਫੜ ਕੇ ਬਾਈ। ਬਾ- ਬਾਈ ਜਿਹੜਾ ਆਹ ਦੂਆ ਇਹ ਨੇਤਰ ਬਾਈ ਆ, ਇਹ- ਇਹਨਾਂ ਵਿੱਚ ਕ- ਕਿਆ ਤੁਹਾਡਾ ਹੋਊਗਾ ਰਿਸ਼ਤਾ?
ਹਾਂ, ਚਾਚੇ ਤਾਂ ਆਏ ਅਸੀਂ ਸਕੇ।
ਅੱਛਾ ਅੱਛਾ।
ਹਾਂ
ਸਟਾਰਟਿੰਗ ਸਟਾਰਟਿੰਗ ਹੋਈ ਫਿਰ ਉੱਥੇ ਦੀ ਹੋਈ ਹੋਣੀ ਹੈ ਨਾ?
ਹਾਂ, ਜਿਹੜਾ ਲਾਡੀ ਨੇ ਚੈੜੀਆਂ ਛੱਡਿਆ ਦਾ ਕਬੂਤਰ ਮੋਟਰਸਾਈਕਲ ਵਾਲੀ ਬਾਜੀ 'ਚ, ਉਹਦੀਆਂ ਪੱਠੀਆਂ ਨੀਲੀਆਂ ਦੋਏ।
ਹਾਂ ਹਾਂ। ਅੱਛਾ, ਲਾਡੀ ਚੜੀਆਂ ਦਾ ਬਾਈ ਉਹ?
ਹਾਂ, ਦਬਾਜ। ਹਾਂ, ਚੈੜੀਆਂ ਦਾ ਆਪਣਾ ਰਿਸ਼ਤੇਦਾਰ ਆ ਉਹ।
ਅੱਛਾ
ਹਾਂ, ਕਬੂਤਰ ਉਹ ਲੈ ਗਿਆ ਤਾਂ ਆਪਾਂ ਦੇ।
ਅੱਛਾ
ਆ ਨੀਲੀਆਂ ਪੱਠੀਆਂ ਉਹਦੀਆਂ ਦੋਏ।
ਅੱਛਾ
ਤੇ ਬਾਕੀ ਆਹ ਆਪਣੇ ਘਰ ਦੇ ਕਬੂਤਰਾਂ ਦੇ ਜਰਦੇ ਕਿੱਥੇ ਗਏ? ਆਹ ਬੈਠੇ ਆ। ਆਹ ਆਹ ਜਰਦੇ ਕਬੂਤਰ ਦੇ ਪੱਠੇ ਆ ਆਪਣੇ ਪਾ।
ਅੱਛਾ ਜੀ।
ਹਾਂ, ਤੇ ਕੱਲੂ ਵਾਲੇ ਦਿਖਾਵਾਂ ਤੁਹਾਨੂੰ?
ਹੂੰ।
ਇਹ ਲੈ, ਸੇਮ ਕਾਪੀ ਦੇ ਅੱਖਾਂ ਦੀ,
ਹਾਂ ਬਾਈ ਯਾਰ,
ਉਹਦੀ ਉਹ ਪੱਠੀ ਆ। ਦੋ ਵਜੇ ਛੋਟੇ ਹੋਰ ਆ, ਤੈਨੂੰ ਉਹ ਵੀ ਦਿਖਾਉਂਦਾ।
ਠੀਕ ਆ।
ਉਹਦੇ ਕਬੂਤਰ ਦੇ ਅੱਖਾਂ ਮਤਲਬ ਇਦਾਂ ਦੇ ਆ, ਪਛਾਣ ਹੋ ਜਾਂਦੇ ਉਹਦੇ ਕਬੂਤਰਾਂ ਦੇ ਬੱਚੇ। ਠੀਕ ਆ, ਹੁਣ ਪ- ਕਿਸੇ ਨੇ ਪਿੰਡ 'ਚ ਲੁਕੋ ਲਏ ਜਾਂ ਕਿਤੇ ਨੇ ਊਂ ਵੀ ਆ, ਇਹਦੇ ਬੱਚੇ ਅਗਲਾ ਰੰਗ ਲਾ ਦੇਵੇ, ਕੁਛ ਕਰ ਦੇਵੇ, ਭਲਾ ਦੋ ਸਾਲ ਬਾਅਦ ਜਾ ਕੇ ਪਛਾਣ ਲਾ, ਅੱਖ ਦੇ ਪਛਾਣ ਹੋ ਜਾਣਾ ਇਹਨਾਂ ਨੇ।
ਹਾਂ ਹਾਂ, ਅੱਖ ਦੇਖਤੀ ਦਾ। ਹਾਂ,
ਜੇ ਆਲੇ ਦੁਆਲੇ ਵੀ ਤੇਰੇ ਨੇੜੇ ਤੇੜੇ ਪਿੰਡਾਂ 'ਚ ਵੀ ਫਿਰ ਚਲੇ ਗਏ।
ਠੀਕ ਆ ਬਾਈ। ਉਹ ਵੀ ਫੜ ਕੇ ਖਾਈ, ਉਹ ਨੀਲਾ ਜਿਹਾ।
ਨੀਲਾ ਦਬਾਜ
ਹਾਂ, ਚਿੱਟੀ ਪੂੰਝ ਦਾ ਬਾਈ ਹੈ ਨਾ?
ਚਿੱਟੀ ਬੂੰਦ ਦਾ ਕਬੂਤਰ ਹੈ ਉਹ, ਫੰਗ ਨਾ ਪਟਾ ਲਈ।
ਹਾਂ, ਵਾਹ, ਇਹ ਇਹ ਜਿਹੇ ਬੱਚੇ ਬੁੱਚੇ ਨੇ ਕੱਢੇ ਹੋਏ ਇਹਨਾਂ ਨੇ?
ਇਹ ਇਹੋ ਜਿਹੇ ਕੱਢਦਾ ਨਹੀਂ ਹੈਗਾ, ਇਹ ਕੱਢਦਾ ਲਾਲ ਚੀਨੇ।
ਅੱਛਾ।
ਹਾਂ, ਇਹ ਆਪਣੇ ਵਰਗੇ ਨਹੀਂ ਕੱਢਦਾ।
ਕਬੂਤਰੀ ਕਾਹਦੀ ਪਾਈ ਬਾਈ ਇਹਦੇ
ਕਬੂਤਰੀ ਹੁਣ ਇਹਦੇ ਨਾਲ ਨੀਲੀ ਡੱਬੀ ਪਾਈ, ਪਹਿਲਾਂ ਬੱਗੀ ਕਬੂਤਰੀ ਟਾਂਕੀ।
ਹੈ ਕਿਹਨਾਂ ਵਿੱਚੋਂ ਬਾਈ ਇਹ ਪਤਾ ਹੈ ਮਾਲਕ?
ਇਹ ਫੜਿਆ ਦਾ ਬਾਈ ਆਪਾਂ ਨੇ ਕਬੂਤਰ, ਇਹਦੇ ਮੋਹਰ ਪਈ ਵੀ ਲੱਗੀ ਵੀ ਤੇ।
ਅੱਛਾ।
ਇਹ ਆਪਣਾ ਭਲਵਾਨ ਦਾ ਕਬੂਤਰ।
ਅੱਛਾ, ਭਲਵਾਨ ਜਿਹੜਾ ਉੱਥੇ ਡੂਮਛੇੜੀ ਵਾਲਾ?
ਹਾਂ ਹਾਂ,
ਅੱਛਾ ਜੀ।
ਉਹਦਾ ਕਬੂਤਰ, ਇਹਦੇ ਮੋਹਰ ਲੱਗੀ ਵੀ ਤੀ।
ਆਪਣੀ ਵੀਡੀਓ ਦੇਖ ਕੇ ਕੋਈ ਆ ਵੀ ਨਾ ਜਾਵੇ।
ਕੋਈ ਨਾ ਆ ਜਾਵੇ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਅੱਛਾ, ਚੱਲ ਤੂੰ ਵੈਸੇ ਦਈ ਨਾ ਬਾਈ ਇਹ ਤਾਂ ਜੇ।
ਲਾ ਤੈਨੂੰ ਆ ਵੀ ਦਿਖਾਵਾਂ, ਆ ਵੀ ਕੱਲੂ ਵਾਲੇ ਜੋੜੇ ਦੇ ਪੱਠਾ ਲੈ।
ਅੱਛਾ।
ਦੇਖ ਅੱਖਾਂ ਇਹਦੀਆਂ ਹੁਣ ਫਿੱਕੀਆਂ, ਇਹਦੀਆਂ ਹੌਲੀ ਹੌਲੀ ਰੰਗ ਬਦਲ ਦੇਣਾ।
ਅੱਛਾ, ਟਾਂਕਾ ਹੈ।
ਹਾਂ, ਇਹ ਟੀਰਾ ਹੋ ਜਾਣਾ ਇਹਨੇ।
ਅੱਛਾ ਜੀ।
ਹਾਂ, ਆਪਾਂ ਐਵੇਂ ਹੀ ਕਹੀਏ ਜਿਹਦੇ ਕਬੂਤਰਾਂ ਦੇ ਆਪਾਂ ਨੇ ਬਈ ਉਹਦੇ ਕਿਹਾ, ਠੀਕ ਹੈ ਨਾ।
ਹਾਂ।
ਆਹ ਆਪਣੇ ਜਰਦੇ ਦੇ ਆ, ਉਹ ਸ਼ਾਖੇ ਵੀ ਕੱਢਦਾ।
ਅੱਛਾ।
ਹਾਂ, ਆ ਦੇ ਆ ਸ਼ਾਖੇ ਵੀ ਕੱਢਦਾ ਉਹ। ਲੈ, ਉਹ ਦੋ ਤਿੰਨ ਪ੍ਰਕਾਰ ਦੇ ਕੱਢਦਾ, ਚਿੱਟੀਆਂ ਦੇ ਵੀ ਕੱਢਦਾ, ਸ਼ਾਖੇ ਵੀ ਕੱਢਦਾ, ਕੱਲੂ ਵਾਲੇ ਜੋੜਾ ਚਿੱਟੀਆਂ ਦੇ ਵੀ ਕੱਢਦਾ ਉਹ।
ਅੜਾ ਕੇ ਅੜਾ ਅੜੂ ਕੇ ਨੀ ਦੇਖੇ ਬਾਈ ਫਿਰ ਤਾਂ ਇਹ?
ਉੜਦੇ ਆ ਮੇਰੇ ਕੋਲ ਵਧੀਆ ਉੜਦੇ ਆ, ਤਾਂ ਹੀ ਰੱਖੀ ਬੈਠਾ। ਇਹਨਾਂ ਦੀ ਇੱਕ ਹੋਰ ਸਿਫਤ ਆ, ਜੇ ਬਾਹਰ ਛੱਡ ਤੇ ਇਹਨਾਂ ਨੇ ਰਾਹ ਉਹਨਾਂ ਪੋਲੀ ਜੜਾਈ ਕਰਕੇ ਉੜਨਾ, ਭੱਜਣਾ ਨਹੀਂ, ਉੱਥੇ ਉੱਥੇ ਹੀ ਬੈਠਣਾ।
ਨਹੀਂ ਤਾਂ। ਹਾਂ। ਹਾਂ। ਅੱਛਾ, ਉੱਥੇ ਬਹਿਣਾ ਬਸ ਜੇ ਮਤਲਬ। ਅੱਛਾ।
ਹਾਂ, ਜਾਂ ਮਰਜੀ ਜਿੰਨਾ ਮਰਜੀ ਉੜੀ ਜਾਣ, ਬਾਜੀ 'ਚ ਵੀ ਨੰਬਰਾਂ 'ਚ ਵੀ ਪਏ ਆ, ਪਰ ਤੁਰਦੇ ਨਹੀਂ।
ਠੀਕ ਹੈ, ਠੀਕ ਹੈ। ਉਹ ਉਹ ਬੜੀ ਕਾਲ ਚੀਨਾ ਜਾ ਕਾਲੀ ਕਾਲੀ ਛਾਤੀ ਵਾਲਾ।
ਆ ਬੜਾ ਜਾ ਆਹ ਲੈ,
ਹਾਂ। ਇਹ ਵੈਰਾਈਟੀ ਕੋਈ ਹੋਰ ਹੈ ਯਾਰ ਬਾਈ, ਹਨਾ?
ਇਹ ਪਤਾ ਨਹੀਂ ਸਾਲਾ ਕਿਹੜਾ ਟੈਡੀ ਕਬੂਤਰ ਖਾਨੀ ਸਾਲਾ ਕਿਹੜਾ।
ਹਾਂ।
ਇਹ ਨਦੀ 'ਚ ਤੇ ਚੱਕ ਕੇ ਲੈ ਕੇ ਆਂਦਾ ਤਾ ਸਰਬਜੀਤ ਨੇ।
ਅੱਛਾ।
ਹਾਂ, ਲੈ ਕੇ ਜਾਣਾ ਲੈ ਜਾ, ਉੜਦਾ ਹੈ ਥੋੜਾ ਹੀ ਇਹ, ਘਰਾਂ 'ਚ ਵੜਦਾ ਫਿਰੀ ਜਾਂਦਾ।
ਹੈ ਬੜਾ ਘੈਂਟ ਹੈ। ਅੱਛਾ।
ਹਾਂ ਲੈ, ਪਤਾ ਨਹੀਂ ਯਾਰ ਨਦੀ 'ਚ ਗਿਰਿਆ ਵਾ ਤਾਂ ਉਹ ਕੱਟ ਹੋਤਾ ਇਹ ਜ਼ਿਆਦਾ ਕਰਿਆ ਵਾ।
ਹੈ ਕਿਹਦੇ ਵਿੱਚ ਇਹ ਮੈਨੂੰ ਸਮਝ ਲੱਗੀ ਹੈ। ਅੱਛਾ।
ਉਹ ਮਿੱਟੀ ਦੀ ਟਰਾਲੀ ਭਰਨ ਗਿਆ ਤਾ, ਉਹ ਨਦੀ 'ਚ ਤੇ ਲਿਆ ਤਾ ਚੱਕ ਕੇ ਇਹਨੂੰ।
ਹਾਂ। ਅੱਛਾ ਜੀ।
ਹਾਂ, ਆ ਲਾਲ ਚੀਨੇ ਕੱਲੂ ਵਾਲੇ ਕਬੂਤਰ ਦੇ ਆ ਇਹ।
ਆ ਦੂਏ ਲਾਲ ਚੀਨੇ ਜੇ? ਉਹਦੀ ਲਾਲ ਚੀਨੇ ਦੇ ਹੈ।
ਹਾਂ, ਉਹ ਵੀ ਕੱਢਦਾ, ਉਹ ਚਿੱਟੀਆਂ ਦੇ ਵੀ ਕੱਢਦਾ, ਤੈਨੂੰ ਦੱਸਿਆ ਨਾ ਵੀ ਚਿੱਟੀਆਂ ਦੇ ਵੀ ਕੱਢਦਾ ਉਹਦੇ, ਉਹ ਚਿੱਟੀਆਂ ਦੇ ਵੀ ਕੱਢਦਾ।
ਫਿਰ ਪੂਰੀ ਫਿਰ ਬਾਈ ਗੇਮ ਗੂਮ ਕਿੱਥੇ ਸਿੱਖੀ?
ਗੇਮ ਬਈ ਆਪਣੇ ਕੋਲ ਕੋਈ ਨਹੀਂ, ਆਪਾਂ ਨੇ ਕੋਈ ਨਹੀਂ ਸਿੱਖੀ ਹੈਗੀ। ਮੈਂ ਤੈਨੂੰ ਐਵੇਂ ਹੀ ਕਹਿ ਦੇਵਾਂ ਵੀ ਗੇਮ ਸਿੱਖੀ ਆ, ਬਾਈ ਕਿਹੜੇ ਤੁੱਕਾ ਜਿਹਾ ਲਾ ਲਈਦਾ ਵੀ ਆਪਾਂ ਨੂੰ ਪਤਾ ਵੀ ਇੰਨੇ ਕੁ ਬਦਾਮ ਦੇ ਕੇ ਇੱਕਣਾ ਕਬੂਤਰ ਛੱਡ ਜਾਂਦਾ।
ਹਾਂ ਹਾਂ। ਅੱਛਾ।
ਪਾਣੀ ਪੂਣੀ ਵੀ ਨਹੀਂ ਠੰਡਾ ਵੀ ਆਪਾਂ ਨੇ ਕਦੇ ਦਿੱਤਾ, ਐਵੇਂ ਤੈਨੂੰ ਕਹੀਏ, ਫੋਕੇ ਗਲੇ ਛੱਡੇ ਆ।
ਅੱਛਾ, ਫੋਕੇ ਗਲੇ। ਠੀਕ ਹੈ।
ਇੱਕ ਤੈਨੂੰ ਹੋਰ ਦਿਖਾ ਦਿੰਦਾ ਟੀਰੇ, ਕਿੱਥੇ ਗਿਆ? ਆ ਬੈਠਾ, ਆਹ ਆਹ ਟਾਂਕਾ। ਖੜ ਜਾ ਖੜ ਜਾ ਖੜ ਜਾ, ਉਹਦੀ ਅੱਖਾਂ ਦੇਖੀ ਦਲਦੇ ਕਿੱਦਾਂ ਦੀਆਂ ਡਰਾਵਣੀਆਂ ਜਿਹੀਆਂ।
ਟਾਈਮ ਬਾਈ ਫਿਰ ਉੱਧਰ ਦੇ ਕੜਾ ਕਢਾ ਕਢਾ ਕੇ ਬੱਚੇ ਫਿਰ ਇੱਧਰ ਪਾਈ ਇਕੱਠੇ।
ਹਾਂ ਬਾਜੀ, ਇੱਧਰ ਛੱਡ ਲੈਂਦਾ ਫਿਰ ਮੈਂ ਉੱਧਰ ਤੇ,
ਹਾਂ, ਤਾਂ ਹੀ ਤਾਂ ਆਪਾਂ ਇੰਨੇ ਨਸਲ ਤਿਆਰ ਹੋ ਗਈ ਹੈ ਨਾ।
ਫਿਰ ਮੈਂ ਆਪਣੇ ਐ ਨਾ ਵਿੱਚ ਬਿੰਦੂ ਆਏ ਵੀ ਭੱਜਣੇ ਨਹੀਂ ਹੈਗੇ। ਲੈ
ਹਾਂ। ਫਿਰ ਜੋੜਾ ਜੋੜਾ ਤੂੰ ਕਿੱਦਾਂ ਦੇਖ ਕੇ ਲਾਉਂਦਾ ਕਿ ਲੱਗੇ ਲਗਾਈ ਬਸ ਜੇ ਉਹ ਹੈਗੇ ਉਹੀ ਹੈ?
ਨਾ, ਜੋੜੇ ਦੇਖ ਕੇ ਲਾਏ ਵੇ ਆ, ਮੈਂ ਤੈਨੂੰ ਐਵੇਂ ਹੀ ਕਵਾਂ, ਜੋੜੇ ਆਪਾਂ ਨੇ ਬਹੁਤ ਪਰਖ ਕੇ ਸੂਝ ਕੇ ਫੇਰ ਲਾਏ ਵੇ ਆ।
ਹਾਂ। ਅੱਛਾ।
ਹੁਣ ਆਪਾਂ ਕਹਿ ਦਿੰਦੇ ਆ ਮਿਲ ਗਏ ਜੀ ਲਾ ਦੋ, ਉਹ ਫਿਰ ਆਇਆ ਗਾਹਾਂ ਜਾ ਕੇ ਰਿਜ਼ਲਟ ਖਰਾਬ ਦਿੰਦਾ, ਗਲਤ ਦਿੰਦਾ, ਕਬੂਤਰ ਭੱਜ ਭੁੱਜ ਜਾਂਦੇ, ਫਿਰ ਉਹਦਾ ਕੋਈ ਫਾਇਦਾ ਨਹੀਂ।
ਹਾਂ। ਹਾਂ। ਇੱਕ ਉਹ ਉਹ ਫੜੀ ਉਹ ਬੱਚਾ ਟੂਸੇ ਵਾਲਾ।
ਉਹ ਵਜ੍ਹਾ ਉਹ ਵੀ ਕੱਲੂ ਵਾਲੇ ਜੋੜਿਆਂ ਵਿੱਚ ਤੇ ਬਣਿਆ ਹੋਇਆ।
ਹਾਂ। ਅੱਛਾ, ਆਰਾਮ ਕੇ ਆਰਾਮ ਕੇ।
ਹਾਂ, ਇਹਦੇ ਕੱਲੇ ਰਾਇਆ ਕਰ ਰੰਗ।
ਬਾਈ ਇੱਧਰ ਇੱਕ ਨਹੀਂ ਕਰ ਇੱਕ ਨਹੀਂ ਰੱਖ ਮੂੰਹ ਜੀ ਦਿਖਾ ਕੇ ਇਹਦਾ।
ਇਹ ਲੈ ਅੱਖ ਦੇਖ ਇਹਦੀ, ਲੈ ਕੋਈ ਲੁਕੋ ਲੂਗਾ।
ਹਾਂ। ਹਾਂ।
ਲੈ ਕੋਈ ਲੁਕੋ ਲੂਗਾ ਮੈਨੂੰ ਦੱਸ।
ਦੀਵੇ ਬਣਾਏ ਹੋਏ ਆ।
ਕੋਈ ਨਹੀਂ ਲੁਕੋ ਸਕਦਾ, ਇਹਦਾ ਪਤਾ ਲੱਗਦਾ ਅੱਖਾਂ ਤੇ। ਆਪਣਾ ਤਕਰੀਬਨ ਆਪਣੇ ਯਾਰ ਜੋੜੇ ਆ, ਇੱਕ ਕੱਲੂ ਵਾਲਾ ਜੋੜਾ ਬਸ, ਉਹਨਾਂ ਦੇ ਬੱਚੇ ਆ।
ਅੱਛਾ, ਦੋਹੇ ਠੀਕ ਆ।
ਬਾਕੀ ਆਪਾਂ ਫਾਲਤੂ ਕਢਾਉਂਦੇ ਨਹੀਂ ਹੈਗੇ ਕਿ ਨਹੀਂ।
ਫਿਰ ਪੂਰੀ ਬਾਈ ਵੇਚੇ ਬੁੱਚੇ ਵੀ ਆ?
ਮੈਂ ਤਾਂ ਕਹਿੰਦਾ ਹੁਣ ਲੈ ਜਾਵੇ ਕੋਈ ਪੰਜ ਪੰਜ ਸੌ ਨੂੰ, ਹੁਣ ਚਕਾ ਦੂੰ ਸਾਲਿਆਂ ਨੂੰ।
ਅੱਛਾ
ਮੇਰੇ ਭਾਅ ਨਾ ਖੇਤੀ ਕਰਕੇ ਵੀ ਟਾਈਮ ਨਹੀਂ ਲੱਗਦਾ।
ਅੱਛਾ
ਮੈਂ ਤਾਂ ਵੱਧ ਤੋਂ ਵੱਧ ਬਚੇ ਰੱਖ ਲੂੰਗਾ ਪੰਜ ਚਾਰ ਜਿਹੜੇ ਹੈਗੇ ਆ, ਠੀਕ ਹੈ ਨਾ।
ਅੱਛਾ
ਬੜੇ ਤਾਂ ਮੈਂ ਸਾਰੇ ਦੇ ਦੂੰਗਾ, ਮੇਰੇ ਭਲਾ ਮੈਂ ਤਾਂ ਹੁਣ ਲੈ ਜਾਵੇ ਕੋਈ ਆ ਕੇ ਘੰਟੇ 'ਚ।
ਅੱਛਾ, ਮਤਲਬ ਵੇਚ ਵੇਚਣ ਵਾਲੇ ਪੂਰੇ ਹੈਗੇ ਆ ਕਿ ਕਿੰਨੇ ਦੇਣੇ ਇੱਕ?
ਮੈਂ ਕਹਿੰਦਾ ਪੂਰੇ, ਮੈਂ ਕਹਿੰਦਾ ਪੰਜ ਪੰਜ ਸੌ ਨੂੰ ਚੱਕ ਲੈ ਜਾਵੇ।
ਠੀਕ ਆ। ਨੰਬਰ ਬਾਈ ਆਪਣਾ?
ਹਾਂ, ਚੁਰਾਨਵੇਂ ਛੇ ਉਨਤਾਲੀ ਪਝੱਤਰ ਜ਼ੀਰੋ ਬਾਹਠ।
ਜੇ ਕਿਸੇ ਵੀਰ ਨੇ ਕਬੂਤਰ ਲੈਣੇ ਹੋਏ ਵੀਰੇ, ਬਾਈ ਦੇ ਸੰਪਰਕ ਕਰਿਓ। ਬਾਈ ਨੇ ਨੰਬਰ ਦੱਸਤਾ ਆਪਣਾ, ਇਹ ਗਾਰੰਟੀ ਦਊਂਗਾ।
ਤੁਰਦੇ ਨਹੀਂ ਹੈਗੇ ਬਸ, ਇਹ ਗਾਰੰਟੀ ਆ।
ਬਸ
ਹੈ ਮੇਰੇ ਕੋਲ ਤਿੰਨ ਚਾਰ ਜੋੜੇ ਹੋ, ਚਾਰ ਪੰਜ ਬਹੁਤ ਜੋੜਿਆਂ ਦੇ ਆ, ਬਾਕੀ ਜੋੜਿਆਂ ਦੇ ਬੱਚੇ ਨਹੀਂ ਹੈਗੇ।
ਹੂੰ ਬਸ ਠੀਕ ਆ, ਠੀਕ ਆ। ਤਾਂ ਜਿਹੜਾ ਨੀਲਾ ਦਰਵਾਜ਼ਾ ਫਿਰ ਕਿਹਦੇ ਕੇ ਪਾਇਆ ਹੋਇਆ ਤੈਂ?
ਇਹ ਇਹਦੇ ਨਾਲ ਨੀਲੀ ਦਵਾਈ ਕਬੂਤਰੀ ਮਿਲੀ ਆ।
ਉਹ ਕੋਈ ਕੋਲੇ ਬੈਠੀ ਉਹ ਤਾਂ ਨਹੀਂ ਹੈਗੀ?
ਨਹੀਂ ਨਹੀਂ, ਆਹ ਮਿਲੀ ਇਹਦੇ ਨਾਲ।
ਅੱਛਾ
ਆਹ ਤਾਂ ਇੱਕ ਕੰਨੀ ਵਾਲੀ ਆ। ਹਾਂ, ਉਹ ਕੋਲ ਬੈਠੀ ਆ।
ਅੱਛਾ, ਇਹਨਾਂ 'ਚ ਫਰਕ ਹੈ ਹੈਂ ਕੰਨੀਆਂ ਦਾ?
ਹਾਂ, ਇਹਨਾਂ 'ਚ ਫਰਕ ਆ। ਹਾਂ,
ਇਹਦੇ ਕੱਦ ਕਾਠ ਤੇ ਛੋਟੀ ਛੋਟੀ ਨਹੀਂ ਇਹ?
ਇਹ ਰਹੇ ਮਦਰੀ ਜੀ ਰਹੀਆਂ ਵੀ। ਬਾਪ ਵੀ ਇਹਦਾ ਐਡਾ ਕਿਤਾ, ਬਾਪ ਨੂੰ ਮੈਂ ਇਹਦੇ ਨੂੰ ਕਬੂਤਰੀ ਸਮਝਦਾ ਰਿਹਾ ਉਹਨੂੰ।
ਅੱਛਾ ਹਾਂ।
ਉਹ ਤਾਂ ਸਾਲਾ ਬਾਅਦ ਚ ਜਾਂ ਗੁੜਕਣ ਲੱਗਿਆ ਜਾਂ ਪਤਾ ਲੱਗਿਆ ਵੀ ਸਾਲਾ ਕਬੂਤਰ ਹੈ ਇਹ।
ਅੱਛਾ, ਚਲੋ ਹੋਰ ਪੂਰੀ ਕੁਛ ਕਹਿਣਾ ਚਾਹੁੰਦਾ?
ਹਾਂ, ਬਾ ਹੋਰ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ ਬਾਈ।
ਹਾਂ
ਮੈਂ ਤਾਂ ਕਹਿੰਦਾ ਵੀ ਜਿਹੜਾ ਬੰਦਾ ਮਿਹਨਤ ਕਰਦਾ ਵੀ ਬਾਜ਼ੀਆਂ ਵੀ ਉਹੀ ਜਿੱਤਦਾ।
ਹਾਂ,
ਹੁਣ ਆਪਾਂ ਐਵੇਂ ਹੀ ਭੰਡੀ ਜਾਈਏ ਕਿਸੇ ਨੂੰ, ਉਹ ਵੀ ਕੋਈ ਉਹ ਵੀ ਗੱਲਾਂ ਚੰਗੀਆਂ ਨਹੀਂ ਹੈਗੀਆਂ ਕਿ ਨਹੀਂ।
ਇਹ ਤਾਂ ਗੱਲ ਸਹੀ ਹੈ ਬਾਈ ਤੇਰੀ।
ਦੂਜੀ ਗੱਲ ਬਾਈ, ਕਿਸੇ ਦਾ ਬੱਚਾ ਨਾ ਲੁਕੋ।
ਹਾਂ
ਕਿਉਂ ਅਗਲੇ ਨੇ ਛੇ ਮਹੀਨੇ ਲਾ ਕੇ ਮਸੀ ਪਲਾਇਆ ਹੁੰਦਾ, ਮਸੀ ਅਗਲਾ ਛਤਰੀ ਪਰ ਲਾਉਂਦਾ, ਉਹ ਜਾਨੂੰ ਅਗਲਾ ਲੁਕੋ ਲੈਂਦਾ।
ਹਾਂ ਹਾਂ ਇਹ ਗੱਲ ਹਾਂ, ਚੱਕ ਕੇ ਗਾਹਾਂ ਦੇ ਦੇਣਾ।
ਲੁਕੋ ਕੇ ਵੀ ਹੋਰ ਤਾਂ ਕੁਛ ਨਹੀਂ ਕਰਦੇ, ਗਾਹਾਂ ਦੇ ਦਿੰਦੇ ਆ। ਹਾਂ, ਜਾਂ ਤਾਂ ਬੰਦਾ ਕਹੇ ਵੀ ਤੇਰਾ ਬੱਚਾ ਆ ਗਿਆ ਮੇਰੇ ਪਾ, ਵੀ ਮੈਂ ਅਡਾਉਣਾ, ਅੜਾ ਲਾ ਸਾਲੇ ਨੂੰ ਛੱਡ ਲਾ, ਉਹ ਅਗਲੇ ਨੂੰ ਤਾਂ ਪਤਾ ਲੱਗੂ ਵੀ ਕੋਈ ਕਰਿਆ ਕਿ ਨਹੀਂ।
ਹਾਂ ਹਾਂ ਠੀਕ ਹਾਂ। ਅਗਲਾ ਐਂ ਕਹਿੰਦਾ ਵੀ ਮੈਂ ਰੱਖਣਾ, ਮੈਂ ਉਡਾਉਣਾ, ਠੀਕ ਨੀ?
ਹਾਂ, ਗੱਲ ਨਿਬੜੀ, ਅਗਲਾ ਅੜਾ ਲਵੇ ਉਹਨੂੰ, ਸਾਲੇ ਨੂੰ ਕੱਟ ਨਾ ਨਾ ਕਰੇ।
ਸਹੀ ਗੱਲ ਆ। ਹਾਂ, ਸਹੀ ਗੱਲ ਆ ਤੇਰੀ,
ਉਹ ਕੱਟ ਕਰਕੇ ਲੁਕੋ ਕੇ ਫਿਰ ਗਾਹਾਂ ਕਰੀ ਜਾਣਾ, ਉਹ ਗੱਲਾਂ ਗਲਤ ਆ ਯਾਰ, ਕਿ ਨਹੀਂ?
ਸਹੀ ਹੈ ਤੇਰੀ ਗੱਲ। ਹਾਂ,
ਅਸੀਂ ਤਾਂ ਕਹਿੰਦੇ ਅੜਾ ਲਵੇ, ਵਧੀਆ ਗੱਲ ਆ।
ਤੇ ਹੋਰ ਬਾਈ ਕੁਛ ਠੀਕ ਠਾਕ ਹੈ?
ਹਾਂ, ਹੋਰ ਇੱਕ ਗੱਲ ਤੈਨੂੰ ਹੋਰ ਦੱਸਦਾ ਬਿੰਦੂ, ਬੰਦ ਪੂੰਛ ਖੁੱਲੀ ਪੂੰਛ ਆ, ਉਹਦਾ ਵੀ ਅੰਤਰ ਬਹੁਤ ਆ।
ਹਾਂ
ਮੈਂ ਤੈਨੂੰ ਦੋ ਤਿੰਨ ਕਬੂਤਰ ਛੱਡ ਕੇ ਅੜਾ ਕੇ ਵੀ ਦਿਖਾ ਦਿੰਦਾ, ਪੂੰਛ ਐਂ ਰੱਖੂੰਗਾ
ਹਾਂ, ਚੱਲ ਫਿਰ ਕਬੂਤਰਾਂ ਦੀ ਕੋਈ ਟਿੱਪ ਦੇ ਫਿਰ ਵਧੀਆ ਜੀ ਕੋਈ, ਜਿਹੜੀ ਕਬੂ ਤੂੰ ਅੜ- ਵਧੀਆ ਜਿਹੜੇ ਖੜਾਈ ਦੇ ਕਬੂਤਰ ਹੁੰਦੇ ਆ, ਵਧੀਆ ਅੜਾਵੇ ਹੁੰਦੇ ਆ, ਜਾਂ ਫਿਰ ਜੋ ਜਾਂ ਫਿਰ ਜੋੜੇ ਲਾਉਣ ਦਾ ਕੋਈ ਵਧੀਆ ਤਰੀਕਾ ਦੱਸ ਦੇ।
ਹੈਂ। ਉਹ ਤਾਂ ਜਰਦੇ ਹੁੰਦੇ ਆ ਜ਼ਿਆਦਾ ਤਾਂ। ਵਧੀਆ ਤਰੀਕਾ ਤਾਂ ਮੇਨ ਹੁਣ ਮੈਂ ਤੈਨੂੰ ਹੁਣ ਕਿਆ ਦੱਸਾਂ, ਚੱਲ ਉਧਰਲੇ ਖੁੱਡੇ ਤੈਨੂੰ ਦੱਸਦਾ।
ਚੱਲ ਫਿਰ ਆ ਜਾ।
ਹੁਣ ਅਗਲਾ ਵੀ ਕਿਆ ਕਹੂਗਾ ਇਹ ਦੱਸਦਾ
ਹੋਰ ਕੀ ਆ, ਆਪਣੇ ਵੀਡੀਓ ਦੇਖਣੀ ਆ, ਅਗਲਾ ਮਾੜਾ ਮੋਟਾ ਵਿੱਚ ਕੁਛ ਸਿੱਖ ਲਵੇ, ਠੀਕ ਨੀ
ਫੇਰ। ਹੁਣ ਜਿਨ੍ਹਾਂ ਦੇ ਤੁਰ ਵੀ ਜਾਂਦੇ ਉਹ ਵੀ ਦੱਸ ਦੇਣਾ ਨੁਕਤਾ। ਹੁਣ ਆਹ ਏ ਕਬੂਤਰ ਦੇਖ,
ਬਾਈ? ਵੀਰ ਇਹ ਹੈ ਪੁਰਾਣਾ ਪਾਪੀ ਹੈ ਪਰ
ਹੁਣ ਆਹ ਏ ਕਬੂਤਰ ਦੇਖ ਜਰਦਾ, ਇਹਦੀ ਪੂੰਛ ਹੈਗੀ ਇੱਕ ਬਰਾਬਰ ਹੈ, ਖੜਦੀ ਆ।
ਹਾਂ ਸਹੀ ਆ। ਹਾਂ ਹਾਂ ਹਾਂ
ਅਗਲਾ ਕਹਿੰਦਾ ਹੁੰਦਾ ਮੋਰ ਵਾਲਾ, ਠੀਕ ਆ, ਮੋਰ ਮਣਾ ਪੂੰਛ ਚਾਹੀਦੀ, ਉਹ ਵੀ ਗਲਤ ਆ।
ਹਾਂ।
ਉਹ ਕਬੂਤਰ ਐਂਡ 'ਤੇ ਜਾ ਕੇ ਪੂੰਛ ਐਂ ਖੋਲਣ ਲੱਗ ਜਾਂਦਾ। ਇਹਦੇ ਬੱਚੇ ਪੂੰਛ ਨਹੀਂ ਖੋਲੂਗੇ, ਇਹਦੇ ਐਂ ਰੱਖੂਗੇ ਜਿੱਕਣਾ ਆਏ ਨਾ ਐਂ ਰੱਖੂਗੇ।
ਅੱਛਾ ਹਾਂ, ਬੱਤੀ ਬਣਾ ਕੇ ਉਡੂੰਗੇ।
ਹਾਂ, ਜਿਹੜਾ ਜੋੜ ਜੂੜ ਦੀ ਗੱਲ ਕਰਦੇ ਤੇ ਮੇਨ ਤਾਂ ਹੈਗੇ ਬਈ ਜਾਮਣੀ ਪੰਜੇ, ਠੀਕ ਆ, ਇਹ ਇਹਦੇ 'ਚ ਹੈਗੇ ਆ।
ਹਾਂ ਹਾਂ ਹਾਂ, ਅੜਾਵੇ ਅੜਾਵੇ ਕਬੂਤਰਾਂ ਦੀ ਨਿਸ਼ਾਨੀ।
ਇਹ ਅੜਾਵੇ ਧੁੱਪ ਨੂੰ ਵੀ ਵੱਧਦੇ ਆ, ਆਪਣਾ ਛਾਂ ਨੂੰ ਥੋੜਾ ਜਿਹਾ ਮਾਰ ਖਾਂਦੇ ਆ।
ਹਾਂ ਅੱਛਾ, ਠੰਡੇ ਮੌਸਮ 'ਚ।
ਜਿੰਨਾ ਬੱਦਲ ਆ, ਠੰਡਾ ਏ, ਉਨਾ ਸਾਲੇ ਫਿਰ ਉਹ ਕਰਦੇ ਆ ਇਹ।
ਹਾਂ।
ਇਹ ਧੁੱਪ ਨੂੰ ਜ਼ਿਆਦਾ ਵੱਧਦੇ, ਦੇਖ ਇਹਦੇ ਜੋੜ ਜਮਾ ਹੀ ਬੰਦ ਆ ਲੈ।
ਅੱਛਾ। ਠੀਕ ਆ ਬਾਈ।
ਹੈਗੇ।
ਹਾਂ ਬਾਈ ਯਾਰ।
ਹੁਣ ਤੈਨੂੰ ਕਬੂਤਰੀ ਦੇ ਵੀ ਦਿਖਾਉਂਦਾ।
ਤੇ ਜੋੜੇ ਬਸ ਦੋ ਤਿੰਨ ਲਾਏ ਬਾਈ ਹੈਂ।
ਬਸ ਇੰਨੇ ਕੁ ਲਾਏ ਹੋਏ ਆ ਜੋੜੇ, ਨਹੀਂ ਮੈਂ ਫਾਲਤੂ ਲਾਉਂਦਾ, ਉਹੀ ਆਪਣੇ ਘਰ ਦੇ ਕਬੂਤਰਾਂ ਦੇ ਲਾਏ ਹੋਏ ਆ। ਆਹ ਦੇਖ, ਆਹ ਪੂੰਛ ਦੇਖ ਹੁਣ।
ਹਾਂ ਹਾਂ, ਬੱਤੀ।
ਹੈਗੀ ਉਹੀ ਕੋਈ ਬਣਾਇਆ ਵਾ। ਹਾਂ, ਇਹ ਜ਼ਿਆਦਾ ਪੂੰਛ ਕਬੂਤਰ ਦੀ ਵੀ ਨਹੀਂ ਬੰਦ ਚਾਹੀਦੀ ਐ।
ਅੱਛਾ।
ਇਹ ਫਿਰ ਖਰਾਬ ਕਰੂੰਗਾ, ਫਿਰ ਕਬੂਤਰ ਤਰੂਗਾ।
ਅੱਛਾ, ਮੈਂ ਕਬੂਤਰ ਦੀ ਪੂੰਛ ਬ- ਜਮਾਂ ਹੀ ਬੰਦ ਚਾਹੀਦੀ ਆ, ਕਬੂਤਰੀ ਮਾੜੀ ਮਾੜੀ ਖੁੱਲੀ ਚਾਹੀਦੀ?
ਕਬੂਤਰ ਦੀ ਥੋੜ ਥੋੜੀ ਜਿਹੀ ਖੁੱਲਦੀ ਚਾਹੀਦੀ ਆ, ਜ਼ਿਆਦਾ ਵੀ ਨਹੀਂ ਐ ਵੀ ਮੋਰ ਮੰਗਣਾ ਕਰ ਲੈਂਦਾ ਪੂੰਛ, ਉਹ ਵੀ ਗਲਤ ਆ।
ਠੀਕ ਠੀਕ ਆ।
ਹਾਂ
ਮਤਲਬ ਜੇ ਜੋੜਾ ਲਾਉਣਾ ਹੋਵੇ ਤਾਂ ਫੰਗ ਫੁੰਗ ਦੇਖ ਕੇ, ਪੂੰਛ ਪਾਂਛ ਦੇਖ ਕੇ ਫੇਰ ਲਾਵੇ ਹੈਂ।
ਹਾਂ, ਇੱਕ ਕਬੂਤਰ ਆ ਦੇਖ, ਜਿਕਣਾ ਛਾਤੀ ਤਣੀ ਨਹੀਂ ਫਿਰਦਾ ਆ ਜਰਦਾ, ਇੱਕਣਾ ਕਬੂਤਰ ਛਾਤੀ ਤਣੇ ਵਾਲੇ ਚਾਹੀਦੇ ਆ, ਜਿਹੜੇ ਗਰਦਨ ਖੜ ਕੇ ਖੜ ਕੇ ਰੱਖਣਾ ਹੈ ਪੂਰੀ ਕੜਾ ਕੇ।
ਹਾਂ ਹਾਂ। ਜਿੱਦਾਂ ਸੱਪ ਮਾਰ ਖੜੇ ਹੁੰਦੇ ਬਾਈ ਹੈਂ।
ਹਾਂ, ਉਹ ਕਬੂਤਰ ਜ਼ਿਆਦਾ ਉਹ ਕਰਦੇ ਜੇ ਪਿਛਲੇ ਪੰਜੇ ਦੇ ਜਿਹੜੇ ਆਹ ਇਹ ਨੌਂਦਰ ਆ, ਆਹ ਪੰਜੇ ਹੁਣ ਇਹਦੇ ਵੀ ਜਾਮਣੀ ਪੰਜੇ ਆ।
ਹਾਂ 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 ਹਾਂ।
ਦੇਖ, ਆਹ ਪੰਜੇ ਲਾ ਲੇ, ਆਹ ਪੰਜੇ 'ਤੇ ਖੜਨਾ ਚਾਹੀਦਾ ਕਬੂਤਰ, ਪਿਛਲਾ ਨੌਂਦਰ ਨਹੀਂ ਲਾਉਣੀ ਚਾਹੀਦੀ।
ਅੱਛਾ, ਪੱਬਾਂ ਭਰ ਕਹਿੰਦੇ ਇਹਦੀ ਪੱਬਾਂ ਭਰ ਤੋਂ ਹੈਂ।
ਹਾਂ ਹਾਂ ਹਾਂ, ਉਹ ਕਬੂਤਰ ਉਹ ਇੰਨਾ ਆਕੜ ਵਾਲਾ ਕਬੂਤਰ ਹੁੰਦਾ ਵੀ ਸਾਲੀ ਬਾਜੀ ਨਿੱਬੜ ਜਾਵੇ ਭਲਾ, ਪਰ ਛੇਤੀ ਛੇਤੀ ਪੈਰ ਨਹੀਂ ਲਾਉਂਦੇ।
ਅੱਛਾ। ਹਾਂ, ਵੀ ਪੂਰੀ ਮੜਕ 'ਚ ਰਹਿੰਦਾ ਆਪਣੀ ਚ ਵੀ।
ਮੜਕ 'ਚ ਰਹਿੰਦਾ, ਆਪਣੀ ਤੋੜ 'ਚ ਰਹਿੰਦਾ।
ਹੂੰ। ਚਲੋ ਵੀਰੇ, ਬਾਕੀ ਵੀਡੀਓ ਹੋ ਗਈ ਬਹੁਤ ਲੰਬੀ ਤੇ ਬਾਕੀ ਫਿਰ ਕਦੇ ਮੁਲਾਕਾਤ ਹੋਈ, ਫਿਰ ਬਾਈ ਕੀ ਗੱਲਬਾਤ ਕਰਾਂਗੇ।
ਆਹ ਜੋੜਾ ਆਪਾਂ ਨੇ ਨਵਾਂ ਲਾਇਆ ਕਬੂਤਰ, ਸੀਤਪੁਰ ਜਿੱਤਿਆ ਤਾਂ।
ਅੱਛਾ, ਇਹ ਕਿਹਨੇ ਵੀਰੇ ਭਾਈਆਂ ਦਾ ਇਹ?
ਹਾਂ, ਇਹ ਆਪਣੇ ਕਬੂਤਰਾਂ ਦੇ ਪੱਠਾ ਦਾ।
ਠੀਕ ਆ, ਚੱਲ ਠੀਕ ਆ ਪੂਰੀ ਬਾਈ।
ਹਾਂ, ਠੀਕ ਹੈ ਜੀ, ਓਕੇ ਜੀ।
ਓਕੇ।